ਲੈ ਵੀ ਆਏ ਹੋਏ ਆਂਗੇ ਅੱਜ ਪੰਡਤ ਫਰੈਗਨੈਂਸ ਪਾਰਲਰ ਤੇ, ਸ਼ਹਿਰ ਮਲੇਰਕੋਟਲਾ, ਰਾਜੇ ਦੇ ਬਾਗ ਦੇ ਵਿੱਚ। ਪੰਡਿਤ ਜੀ ਨੇ ਕਰਿਆ ਜੀ ਨਵਾਂ ਕੰਮ। ਪੰਡਿਤ ਜੀ ਕਹਿੰਦੇ ਵੀ ਜਿਵੇਂ ਆਪਾਂ ਲਾਟਰੀ ਦੇ ਵਿੱਚ ਪੂਰੀ ਤੱਕ ਪਾਈ ਹੋਈ ਹੈਗੀ, ਉਸੇ ਤਰ੍ਹਾਂ ਇਤਰਾਂ ਦੇ ਕੰਮ ਦੇ ਵਿੱਚ ਪੂਰੀ ਤੱਕ ਪਾ ਦੇਣੀ ਆ।
ਪੈ ਗਈ ਹੈਗੀ ਆ ਵੀਰੇ, ਵਧੀਆ।
ਪੈ ਗਈ ਜੀ। ਕੀ ਹਾਲ ਹੈ ਪੰਡਿਤ ਜੀ?
ਕੰਮ ਤੋਰੇ ਨੂੰ ਆਪਣਾ ਇੱਕ ਮਹੀਨਾ ਹੋ ਗਿਆ।
ਠੀਕ ਹੈ ਜੀ।
ਜਿਸ ਦਿਨ ਕੰਮ ਤੋਰੇ ਆ ਸੀ, ਹੁਣ ਆ ਵੀ ਆ ਗਏ ਇੱਧਰ।
ਆ ਸੀ। ਠੀਕ ਆ, ਯਾਨੀ ਕਿ ਕੰਮ ਵੱਧ ਗਿਆ।
ਠੀਕ ਹੈ। ਪਹਿਲੀ ਵੀਡੀਓ 'ਚ ਮੈਂ ਇਹ ਗੱਲ ਕਹੀ ਸੀ ਵੀ ਭਾਈ ਹੋ ਤੱਕ ਜਾਊ, ਫਰੈਗਨੈਂਸਾਂ ਵੱਧਦੀਆਂ ਜਾਣਗੀਆਂ, ਨਾ ਕਿ ਘਟਣਗੀਆਂ।
ਹਾਂ ਹਾਂ। ਕਿੰਨੀਆਂ ਹੋ ਗਈਆਂ ਫਰੈਗਨੈਂਸਾਂ ਹੁਣ?
ਫਰੈਗਨੈਂਸਾਂ ਹੋ ਗਈਆਂ ਵੀਰੇ ਆਪਣੇ ਕੋਲ ਅੱਸੀ ਨੱਬੇ।
ਅੱਸੀ ਨੱਬੇ, ਠੀਕ ਆ।
ਹਾਂ, ਯਾਨੀ ਐ ਮੰਨੋ ਵੀ ਹਜ਼ਾਰ ਫਰੈਗਨੈਂਸ ਤੁਹਾਨੂੰ ਪੰਡਤ ਫਰੈਗਨੈਂਸ ਪਾਰਲਰ ਤੇ ਮਿਲਣੀ ਹੈ ਇੱਕ ਦਿਨ, ਤੇ ਅੱਗੇ ਅੱਗੇ ਵੱਧਦਾ ਜਾਂਦਾ ਕੰਮ, ਨਿਰਾ ਹੀ ਸੋਹਣਾ ਹੀ ਸੋਹਣਾ।
ਹਾਂ, ਠੀਕ ਆ। ਹੂੰ। ਠੀਕ ਆ।
ਸੋਹਣੇ ਤੇ ਜਦ ਕਹਿੰਦੇ ਹਰ ਇੱਕ ਬੰਦਾ ਦੇਖਦਾ ਵੀ ਹਾਂ ਗੱਲਬਾਤ ਹੈਗੀ ਆ।
ਹੂੰ। ਗੱਲਬਾਤ ਹੈਗੀ ਆ।
ਹਾਲਾਂਕਿ ਤੁਹਾਡੇ ਕੋਈ ਸੋਨੇ ਦੀ ਅੰਗੂਠੀ ਪਈ, ਚੈਨ ਪਈ, ਤੁਹਾਡੇ ਕੰਨੀ ਇੱਕ ਡਿਫਰੈਂਟ ਜਿਹਾ ਦੇਖੂਗਾ।
ਹੂੰ
ਇੱਦਾਂ ਹੀ ਜਦ ਪੰਡਤ ਫਰੈਗਨੈਂਸ ਪਾਰਲਰ ਦਾ ਇਤਰ ਲੱਗੇ, ਉਹ ਤੁਹਾਡੇ ਕੰਨੀ ਅਗਲਾ ਗੌਰ ਨਾਲ ਦੇਖੂਗਾ, ਰੋਕੂਗਾ ਬਾਈ ਕਿੱਥੋਂ ਲਾ ਕੇ ਆਇਆ, ਕੀ ਲੱਗਿਆ ਹੋਇਆ, ਉਹ ਪੁੱਛੂਗਾ।
ਹੂੰ, ਸਹੀ ਗੱਲ ਆਉਂਦੀ ਆ ਖੁਸ਼ਬੂ ਅੱਜ ਵੀ।
ਤੇ ਉੱਥੋਂ ਫਿਰ ਅਗਲੇ ਨੂੰ ਫੀਲਿੰਗ ਆਉਂਦੀ ਹੈ ਵੀ ਯਾਰ ਵਾਕਈ ਮੈਂ ਪੰਡਤ ਕੋਲ ਗਿਆ ਸੀ ਤੇ ਇਤਰ ਲੈ ਕੇ ਆਇਆ, ਵਾਕਈ ਤਾਂ ਪੁੱਛਿਆ।
ਹਾਂ,
ਦੇਖੋ ਆਹ ਸੀਸੀਆਂ ਨੇ ਵੀਰੇ, ਜਿਹਦੇ ਵਿੱਚ ਤੁਹਾਨੂੰ ਅਲੱਗ-ਅਲੱਗ ਖੁਸ਼ਬੂਆਂ ਦਾ ਖਜ਼ਾਨਾ ਅਸੀਂ ਪਾ ਦੇਣਾ।
ਠੀਕ ਆ। ਹਾਂ, ਅੱਜ ਅਸੀਂ ਆਏ ਹੋਏ ਹਾਂ ਉਰੇ, ਠੀਕ ਹੈ ਜੀ।
ਆਏ ਹੋਏ ਜ਼ਰੂਰ ਆ।
ਆਫਰ ਦਿਓ ਕੋਈ, ਸਾਡੇ ਜਿਹੜੇ ਵੀ ਵੀਰ ਹੈਗੇ ਨੇ ਆਪਾਂ ਨੂੰ ਦੇਖਣ ਵਾਲੇ, ਵਰਤਣ ਵਾਲੇ, ਉਹਨਾਂ ਨੂੰ ਆਫਰ ਦੇ ਦਿਓ ਇੱਕ ਵਧੀਆ ਜੀ।
ਆਫਰ ਦੇਖੋ ਇਹ ਆ ਵੀ ਜਿਹੜੇ ਸਾਡੇ ਕੋਲ ਇਤਰ ਹੈ ਜੀ, ਦੁਬਈ ਦੇ ਇਤਰ ਹੁੰਦੇ ਨੇ, ਠੀਕ ਹੈ, ਪੂਰੇ ਟੌਪ ਦੇ, ਜਿੱਦਾਂ ਮੰਨ ਲਓ ਮਹਿੰਗੀ ਕੁਆਲਿਟੀਆਂ ਡੇਢ ਡੇਢ ਲੱਖ ਰੁਪਏ ਦੇ ਪਰਫਿਊਮ ਨੇ ਜਿਹੜੇ, ਉਹਦੇ ਇਤਰ ਸਾਡੇ ਕੋਲ ਸਿਰਫ ਤੁਹਾਨੂੰ ਸੌ ਰੁਪਏ ਪਰ ਐਮ ਐਲ ਤੋਂ ਸਟਾਰਟਿੰਗ ਹੈ।
ਹਾਂ ਜੀ, ਕੁਆਲਿਟੀ ਚੰਗੀ ਹੋਊ। ਹੂੰ।
ਜਿੱਦਾਂ ਮੰਨ ਲਓ ਆਹ ਸੀਸੀ ਆ, ਦੇਖੋ ਸੀਸੀ ਦੇਖੋ ਪਹਿਲਾਂ ਸੀਸੀ ਦੇ ਮੁੱਲ ਨਹੀਂ ਕੋਈ ਬੋਤਲ ਦਾ, ਹਨਾ।
ਅੱਛਾ ਜੀ। ਹਾਂ,
ਇਹ ਛੇ ਐਮ ਐਲ ਆ ਸਰ, ਤੇ ਛੇ ਐਮ ਐਲ ਤੁਹਾਨੂੰ ਛੇ ਸੌ ਰੁਪਏ ਦੀ ਅਸੀਂ ਇਹ ਭਰ ਕੇ ਦੇਣੀ ਆ।
ਸਹੀ ਗੱਲ ਹੈ। ਠੀਕ ਹੈ।
ਤੇ ਇਹਦੇ ਵਿੱਚ ਜਿਹੜਾ ਇਤਰ ਆ, ਉਹ ਤੁਸੀਂ ਜਿਹੜਾ ਵੀ ਇੱਥੇ ਆਓ ਚੈੱਕ ਕਰੋ, ਤੁਹਾਨੂੰ ਜਿਹੜੀ ਵੀ ਫਰੈਗਨੈਂਸ ਪਸੰਦ ਆ ਉਹ ਤੁਸੀਂ ਆਪਣੀ ਇਹਦੇ ਵਿੱਚ ਪਵਾਓ, ਠੀਕ ਹੈ।
ਹੂੰ ਹੂੰ। ਹਾਂ, ਠੀਕ ਆ।
ਉਹ ਫਰੈਗਨੈਂਸ ਪਵਾ ਕੇ ਇਹ ਛੇ ਸੌ ਰੁਪਏ ਦੀ ਹੋਊਗੀ ਤੇ ਤੁਸੀਂ ਆਪਣੇ ਕੋਲੋਂ ਲੈ ਜਾਣੀ ਆ।
ਹੂੰ। ਹਾਂ ਹਾਂ,
ਪਰ ਜੇਕਰ ਤੁਸੀਂ ਦੋ ਬੋਤਲਾਂ ਖਰੀਦਦੇ ਹੋ, ਰੱਖੜੀ ਤੱਕ ਆਫਰ ਆ ਇਹ।
ਠੀਕ ਆ। ਇਹ ਇਹ ਵਾਲੀਆਂ ਦੋ ਹੈਂ, ਛੇ ਐਮ ਐਲ ਦੀਆਂ।
ਹਾਂ, ਛੇ ਐਮ ਐਲ ਦੀਆਂ ਦੋ ਬੋਤਲਾਂ ਤੁਸੀਂ ਸਾਡੇ ਕੋਲੋਂ, ਯਾਨੀ ਦੋ ਫਰੈਗਨੈਂਸਾਂ ਖਰੀਦ ਲਓ, ਚਾਹੇ ਤੁਸੀਂ ਇੱਕ ਖਰੀਦ ਲਓ ਦੋਨਾਂ 'ਚ, ਯਾਨੀ ਦੋ ਖੁਸ਼ਬੂਆਂ ਖਰੀਦ ਲਈਆਂ, ਤੁਹਾਡੀਆਂ ਹੋ ਗਈਆਂ ਬਾਰਾਂ ਸੌ ਰੁਪਏ ਦੀਆਂ, ਠੀਕ ਹੈ।
ਹਾਂ ਹਾਂ। ਹੂੰ। ਬਾਰਾਂ ਸੌ ਰੁਪਏ ਦੀਆਂ।
ਪਰ ਪੰਡਤ ਫਰੈਗਨੈਂਸ ਪਾਰਲਰ ਵੱਲੋਂ ਰੱਖੜੀ ਤੱਕ ਇੱਕ ਤੁਹਾਨੂੰ ਆਫਰ ਦਿੱਤੀ ਜਾ ਰਹੀ ਆ, ਇਸ ਦੇ ਨਾਲ ਇੱਕ ਬੋਤਲ ਤੁਹਾਨੂੰ ਮਿੰਨੀ ਬੋਤਲ ਤਿੰਨ ਐਮ ਐਲ ਦੀ ਫ੍ਰੀ ਦਿੱਤੀ ਜਾਣੀ।
ਹੂੰ ਹੂੰ।
ਬਾਰਾਂ ਸੌ
ਤਿੰਨ ਸੌ ਰੁਪਈਆ ਯਾਨੀ ਕਿ ਫ੍ਰੀ ਦੇ ਵਿੱਚ ਹੋ ਗਿਆ, ਡੇਢ ਡੇਢ ਸੌ ਰੁਪਏ ਦੇ ਵਿੱਚੋਂ ਘਟ ਗਿਆ ਇੱਕ ਤਰ੍ਹਾਂ ਦਾ।
ਫ੍ਰੀ ਜਾਂ ਸਿਰਫ ਓਨਲੀ ਘਟ ਗਿਆ।
ਹਾਂ।
ਰੱਖੜੀ ਤੱਕ ਤੁਹਾਨੂੰ ਇਹ ਆਫਰ ਹੈ।
ਹੂੰ।
ਪੰਡਤ ਫਰੈਗਨੈਂਸ ਪਾਰਲਰ ਤੇ ਆਉਣਾ ਤੇ ਜਿਹੜੀ ਮਰਜ਼ੀ ਫਰੈਗਨੈਂਸ ਲੈ ਕੇ ਜਾਓ।
ਲੈ ਵੀ ਹਾਂ, ਦੋ ਨਾਲ ਬਈ ਇੱਕ ਤਿੰਨ ਐਮ ਐਲ ਦੀ ਫ੍ਰੀ।
ਹਾਂਜੀ, ਤੇ ਬਾਕੀ ਤੁਹਾਨੂੰ ਮੈਂ ਆਪਣੇ ਫੇਵਰੇਟ ਦੱਸਾਂ ਜਿਹੜੇ ਮੇਰੇ ਫੇਵਰੇਟ ਨੇ।
ਹਾਂਜੀ, ਠੀਕ ਹੈ ਜੀ। ਹਾਂਜੀ, ਆ ਜਾਓ ਮਾੜਾ ਅੰਦਰ ਆਇਆ ਬਈ, ਦਿਖਾ ਦਈਏ ਆਪਾਂ।
ਇੱਕ ਤਾਂ ਮੇਰਾ ਹੈਗਾ ਫੇਵਰੇਟ ਵੀਰੇ ਵਰਸਾਚੇ, ਠੀਕ ਹੈ, ਆ ਪਿਆ।
ਹਾਂ, ਵਰਸਾਚੀ।
ਤੇ ਇਹ ਨਾ ਵਿਰਾਟ ਕੋਹਲੀ ਵਰਤਦਾ ਮੇਰੇ ਖਿਆਲ ਵਰਸਾਚੇ
ਇਹ ਬਾਜ਼ਾਰ 'ਚ ਮੈਨੂੰ ਲੱਗਦਾ ਹੋਊਗਾ, ਇਹ ਮਹਿੰਗਾ ਮੂੰਗਾ ਬਹੁਤ ਹੋਣਾ ਵਰਸਾਚੇ।
ਵੀਰੇ, ਮਹਿੰਗਾ ਹੁੰਦਾ, ਪਰ ਸਾਡੇ ਕੋਲੋਂ ਛੇ ਸੌ ਰੁਪਏ ਦੀ ਸੀਸੀ ਮਿਲਣੀ ਆ ਛੇ ਐਮ ਐਲ ਦੀ।
ਸੌ ਰੁਪਏ ਐਮ ਐਲ।
ਹਾਂਜੀ, ਤੇ ਦੋ ਸੀਸੀਆਂ ਲਓਗੇ ਇੱਕ ਫ੍ਰੀ ਮਿਲਣੀ ਆ।
ਹੂੰ ਹੂੰ।
ਪਰ ਜੇਕਰ ਤੁਸੀਂ ਇੰਨੇ ਪੈਸੇ ਵੀ ਨਹੀਂ ਲਾਉਣੇ ਤਾਂ ਵੀ ਤੁਸੀਂ ਤਿੰਨ ਐਮ ਐਲ ਦੀ ਸੀਸੀ ਲਿਆ ਸਕਦੇ ਹੋ। ਤਿੰਨ ਸੌ ਰੁਪਏ ਤੋਂ ਸਾਡੇ ਕੋਲ ਸਟਾਰਟ ਹੈ, ਠੀਕ ਹੈ।
ਇਹ ਵੀ ਲੈ ਕੇ ਜਾ ਸਕਦਾ।
ਉਸ ਤੋਂ ਬਾਅਦ ਦੇ ਵਿੱਚ ਮੇਰੇ ਕੋਲ ਇੱਕ ਮੇਰਾ ਫੇਵਰੇਟ ਹੈਗਾ ਜੀ ਊਦ ਸਨਾਇਆ, ਠੀਕ ਹੈ, ਬਹੁਤ ਹਾਂਜੀ, ਠੀਕ ਹੈ।
ਹੂੰ। ਉਹ ਸਨਾਇਆ, ਲੈ ਵੀ ਆ ਦਿਖਾ ਦੇ, ਉਹ ਸਨਾਇਆ ਆ ਗਿਆ। ਹੂੰ।
ਤੇ ਉਸ ਤੋਂ ਬਾਅਦ ਦੇ ਵਿੱਚ ਮੇਰਾ ਇੱਕ ਫੇਵਰੇਟ ਹੈਗਾ ਜੀ ਇੱਥੇ ਪਿਆ ਮੋਸਟ ਵਾਂਟਡ, ਠੀਕ, ਮੋਸਟ ਵਾਂਟਡ।
ਹਾਂ, ਮੋਸਟ ਵਾਂਟਡ ਇਹ ਨਾਮ ਆ ਉਹਦਾ ਜਾਂ ਫਿਰ ਕੋਈ?
ਨਹੀਂ ਨਹੀਂ, ਇਹ ਇਤਰ ਦਾ ਨਾਮ ਆ ਜੀ ਮੋਸਟ ਵਾਂਟਡ, ਠੀਕ ਹੈ।
ਅੱਛਾ।
ਤੇ ਇਹਦੇ ਵਿੱਚ ਜਿੱਦਾਂ ਹੁਣ ਆਹ ਚੀਜ਼ ਚੱਲ ਰਹੀ ਆ ਵਾਈਟ ਊਦ, ਬਹੁਤ ਲੋਕ ਇਹਨੂੰ ਫੇਵਰੇਟ ਲੋਕਾਂ ਦੀ ਪਸੰਦ ਆ ਇਹ ਵਾਈਟ ਊਦ।
ਹੂੰ। ਹਾਂ। ਊਦ।
ਜਿਹਨੇ ਇੱਕ ਵਾਰ ਯੂਜ਼ ਕਰ ਲਿਆ ਜੀ ਤੁਸੀਂ, ਉਹਦਾ ਸੁੱਕਰ ਵੀ ਸਟਰੋਂਗ ਹੁੰਦਾ ਨਾਲ।
ਹੂੰ। ਅੱਛਾ, ਇਹ ਫਾਇਦਾ ਵੀ ਹੁੰਦਾ ਇਹਦਾ, ਜਿਵੇਂ ਆਪਾਂ ਵੀ ਦੂਜੇ ਲੋਟ ਦੀ ਗੱਲਬਾਤ ਕਰੀਏ?
ਹਾਂਜੀ, ਤੇ ਇਹ ਵੀਰੇ ਇਤਰ ਵੀਰ ਜੀ ਆਪਾਂ ਘਰ ਦੇ ਵਿੱਚ ਅਗਰਬੱਤੀ ਲਾਉਣੇ ਆ, ਧੂਫ ਲਾਉਣੇ ਆ, ਫਰੈਗਨੈਂਸ ਵਾਸਤੇ ਲਾਉਣੇ ਆ ਨਾ, ਵੀ ਇੱਕ ਨੈਗੇਟਿਵਿਟੀ ਚੱਕੀ, ਇਹੀ ਇਤਰ ਦਾ ਕੰਮ ਹੈ, ਫਰੈਗਨੈਂਸ ਦਊਗਾ ਤੁਹਾਨੂੰ।
ਹੂੰ। ਠੀਕ ਆ। ਹੂੰ।
ਹੁਣ ਇੱਕ ਤੁਸੀਂ ਕਿਤੇ ਸਮੈਲ ਜੀ ਭੈੜੀ ਸਮੈਲ ਕੋਲ ਖੜ੍ਹਦੇ ਹੋ, ਤੁਹਾਡਾ ਬੀਪੀ ਖਿੱਝ ਚੜ੍ਹਦੀ ਹੁੰਦੀ ਹੈ ਨਾ, ਇੱਕ ਤੁਸੀਂ ਖੁਸ਼ਬੂ ਤੇ ਲਾਫਟਾ, ਤੁਹਾਡਾ ਸਰੀਰ ਅੰਦਰਲੇ ਜਿਹੜੇ ਆਪਣੇ ਉਹ ਕੀ ਕਹਿੰਦੇ ਪਤਾ ਨਹੀਂ ਕੀ ਮੈਨੂੰ ਕਹਿਣਾ ਨਹੀਂ ਆਉਂਦਾ, ਉਹ ਚੀਜ਼ ਚੇਂਜ ਹੁੰਦੀ ਹੈ, ਤੁਹਾਡਾ ਮਨ ਖੁਸ਼ ਰਹਿੰਦਾ ਇਹਦੇ ਨਾਲ।
ਠੀਕ ਆ। ਹੂੰ ਹੂੰ। ਹਾਂ ਹਾਂ ਹਾਂ। ਠੀਕ ਆ।
ਤੁਹਾਡੇ ਘਰੇ ਮਹਿਕਾਂ ਆਉਣਗੀਆਂ ਜਾਂ ਤੁਹਾਡਾ ਲਾਇਆ ਤੁਸੀਂ ਕਿਸੇ ਕੋਲ ਜਾਓਗੇ, ਅਗਲਾ ਵੀ ਖੁਸ਼ ਹੁੰਦਾ ਵੀ ਵਾਕਈ ਕੀ ਚੀਜ਼ ਹੈ ਨਾ।
ਇਹ ਕੈਮੀਕਲ ਤਾਂ ਨਹੀਂ ਹੁੰਦੇ ਕੋਈ ਪੰਡਤ ਜੀ?
ਨਹੀਂ ਨਹੀਂ, ਵਿਦਆਊਟ ਕੈਮੀਕਲ ਹੈ ਜੀ, ਓਰੀਜਨਲ ਊਦ ਆ ਇਹ, ਊਦ ਐਂਡ ਅਤਰ, ਯਾਨੀ ਆਇਲ ਹੁੰਦਾ, ਆਇਲ ਤੋਂ ਊਦ ਤਿਆਰ ਹੁੰਦਾ, ਇੱਕ ਲੱਕੜ ਹੁੰਦੀ ਆ ਉਹਦੀ।
ਇੱਕੋ ਗੈਸ ਵਾਲੇ ਹੁੰਦੇ ਨੇ, ਅਲਕੋਹਲ ਵਾਲੇ।
ਗੈਸ ਵਾਲੇ ਸਾਡੇ ਕੋਲ ਪਏ ਨੇ, ਅਸੀਂ ਇਹ ਸਿਰਫ ਦਿਖਾਉਣ ਵਾਸਤੇ ਰੱਖੇ ਹੋਏ ਨੇ।
ਅੱਛਾ, ਉਹ ਵੀ।
ਆ ਦੇਖੋ, ਜੇ ਕਿਤੇ ਲੈ ਕੇ ਨਾ ਲਿਆ ਵੀ ਸਕਦਾ, ਪਰ ਇਹਨਾਂ ਦਾ ਕੋਈ ਫਾਇਦਾ ਨਹੀਂ, ਤਾਂ ਗੈਸ ਹੀ ਆ ਉਹ ਐਂ ਜ਼ਿਆਦਾ ਅਗਲਾ ਲਾਉਂਦਾ, ਅੱਧੀ ਗੈਸ ਊਂ ਟੁੱਟ ਜਾਂਦੀ, ਅੱਧੀ ਹੈ।
ਹੂੰ, ਅੱਛਾ, ਗੈਸ ਵਾਲੇ ਵੀ ਹੁੰਦੇ। ਠੀਕ ਆ, ਜਾਣੀ ਕਿ ਆਪਾਂ ਹਾਂ।
ਇਹ ਤਾਂ ਜਿਹੜੀ ਚੀਜ਼ ਆ ਨਾ ਤੁਸੀਂ ਵਾਕਈ ਦੇਖੋ, ਮੈਂ ਤੁਹਾਨੂੰ ਖੁਸ਼ਬੂਆਂ ਗਿਣਾਉਣਾ, ਠੀਕ ਹੈ।
ਹੂੰ। ਹਾਂ
ਆ ਦੇਖੋ, ਆ ਪਿਆ ਮੇਰੇ ਕੋਲ ਅਜੀਜੀ ਲਥਰਾ, ਠੀਕ ਹੈ, ਅੰਬਰ ਊਦ, ਤੇ ਆ ਅਸਾਦ ਲੈਥਰ, ਮਰਜ ਹਮੀਦ, ਊਦ ਐਂਡ ਰੋਜ਼ਸ, ਡਾਨਾ, ਚੋਕੋ ਮਸਕ, ਲੇਡੀਜ਼ ਬਹੁਤ ਪਸੰਦ ਕਰਦੇ ਨੇ, ਚਾਕਲੇਟ ਦੀ ਫਲੇਵਰ ਹੈ, ਠੀਕ ਹੈ।
ਹਾਂ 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 ਹਾਂ। ਠੀਕ ਆ। ਹੂੰ।
ਯਾਰਾ ਲਥਾਫਾ ਤੇ ਡ੍ਰੀਮ ਦੁਬਈ, cool water, Creed ਮਿਨਿਸਟ, red oud, S P rose, Azzaro most wanted, ਜਿਹੜਾ ਮੈਂ ਤੁਹਾਨੂੰ ਪਹਿਲਾਂ ਕਿਹਾ ਸੀ, ਠੀਕ ਹੈ।
ਇਹ ਨਾਮ ਹੀ ਇੰਨੇ ਨੇ ਯਾਨੀ ਕਿ ਨਾ ਜੀ।
ਜੇ ਤੁਸੀਂ ਜ਼ਿਆਦਾ ਹੀ ਸਟਰੋਂਗ ਲੈਣਾ ਚਾਹੁੰਦੇ ਹੋ, ਕਸਤੂਰੀ ਮਿਰਗ, ਠੀਕ ਹੈ।
ਇਹ ਵਾਲੀਆਂ ਇਹ ਵਾਲੀਆਂ ਬੋਤਲਾਂ ਕਿਵੇਂ? ਨਹੀਂ ਚਲੋ ਉਹ ਤਾਂ ਹੋ ਜਾਊਗਾ ਜੀ, ਇਹ ਵਾਲੀਆਂ ਗਿਫਟਡ ਆਈਟਮ ਆ ਗਿਆ।
ਇਹ ਸਰ ਬੋਤਲ ਆ ਫੈਂਸੀ, ਇਹ ਗਿਫਟਡ ਆਈਟਮਾਂ ਆਂਦੇ, ਜਿੱਦਾਂ ਤੁਸੀਂ ਘਰ ਦੇ ਵਿੱਚ ਇਹਦੇ ਵਿੱਚ ਵੀ ਲਿਆ ਪਵਾ ਕੇ ਲਿਆ ਸਕਦੇ ਹੋ।
ਹਾਂ। ਹੂੰ। ਅੱਛਾ।
ਇਹਦੇ ਥੋੜੇ ਜਿਹੇ ਪੈਸੇ ਐਕਸਟਰਾ ਹੁੰਦੇ ਨੇ, ਹੋਰ ਕੋਈ ਚੱਕਰ ਨਹੀਂ ਸਰ।
ਲੈ ਵੀ ਇਹ ਆ ਗਈ ਸਲਾਈ ਵਾਲਾ ਨਾ।
ਸਲਾਈ ਵਾਸਤੇ ਚ ਪਾਓ। ਦੇਖੋ ਬੋਟਲ ਦੇਖੋ ਤੁਸੀਂ ਕਿੰਨੀ ਸੋਹਣੀ ਹੈ ਸਰ ਤੁਹਾਡੇ।
ਹੂੰ, ਬੋਤਲ ਬਹੁਤ ਸੋਹਣਾ।
ਤੁਸੀਂ ਬਾਅਦ ਦੇ ਵਿੱਚ ਇਹਨੂੰ ਗੱਡੀ 'ਚ ਰੱਖੋ ਚਾਹੇ ਵੈਸੇ ਰੱਖੋ, ਠੀਕ ਹੈ, ਘਰ ਦੇ ਵਿੱਚ ਸੋਕੇ 'ਚ ਪਈ ਹੈ।
ਕਿੰਨੇ ਐਮ ਐਲ ਦੀ ਹੋਊਗੀ ਇਹ?
ਇਹ ਬਾਰਾਂ ਐਮ ਐਲ ਹੁੰਦੀ ਹੈ ਸਰ।
ਇਹ ਵੀ ਬਾਰਾਂ ਐਮ ਐਲ ਦੀ ਦੇਖ ਸਕਦੇ ਹੋ, ਜਿਵੇਂ ਕਿਸੇ ਨੂੰ ਆਪਾਂ ਗਿਫਟ ਕਰਨੀ ਹੋਵੇ ਨਾ, ਇਹ ਚੀਜ਼ ਦਿਓ।
ਤੁਸੀਂ ਆ ਦੇਖੋ, ਇੱਧਰ ਹੀ ਆ ਕੇ ਦਿਖਾਓ, ਤੁਹਾਨੂੰ ਮੈਂ ਦਿਖਾਉਣਾ।
ਹਾਂ।
ਦੇਖੋ ਗਿਫਟ ਵਾਲੀਆਂ ਆਈਟਮਾਂ ਬਹੁਤ ਨੇ ਮੇਰੇ ਕੋਲ, ਇੱਕ ਨਹੀਂ ਅੱਧੀ ਨਹੀਂ ਹੈਗੀ।
ਹੂੰ।
ਆ ਦੇਖੋ, ਆ ਦੇਖੋ ਗਿਫਟ ਵਾਲੀ ਆਈਟਮ, ਠੀਕ ਹੈ।
ਅੱਛਾ, ਦਿਖਾ ਦਿਓ ਜੀ।
ਇਹ ਗਿਫਟ ਕਰਨੀ ਹੈ ਕਿਸੇ ਨੇ ਤੁਸੀਂ, ਠੀਕ ਹੈ, ਗਿਫਟ ਕਰ ਸਕਦੇ।
ਹੂੰ
ਇਹਦੇ ਵਿੱਚ ਤੁਹਾਨੂੰ ਇਤਰ ਪਾ ਕੇ ਦਿੱਤੇ, ਜਿਹੜੀ ਮਰਜ਼ੀ ਫਰੈਗਨੈਂਸ। ਆ ਹੋ ਗਿਆ ਸਰ, ਠੀਕ ਹੈ, ਤੇ ਆਹ ਹੋ ਗਈ ਅਲੱਗ ਵੈਰਾਈਟੀ, ਆਹ ਹੋ ਗਿਆ ਡਾਇਮੰਡ ਚੀਜ਼, ਠੀਕ ਹੈ।
ਹੂੰ। ਹਾਂ,
ਤੇ ਇੱਕ ਆਹ ਚੀਜ਼ ਸਾਰਿਆਂ ਨੂੰ ਫੇਵਰੇਟ ਸਰਾਹੀ, ਇਹ 'ਚ ਇਤਰ ਪੈਂਦਾ ਜੀ, ਠੀਕ ਹੈ।
ਇਹ ਵੀ ਬਹੁਤ ਘੈਂਟ ਚੀਜ਼ ਆ। ਸਰਾਹੀ। ਹੂੰ
ਤੇ ਉਸ ਤੋਂ ਬਾਅਦ ਆਹ ਬਹੁਤ ਲੋਕ ਪਸੰਦ ਕਰ ਰਹੇ ਨੇ, ਠੀਕ ਹੈ। ਤੇ ਇਹ ਤਾਂ ਥੋੜ੍ਹਾ ਜਿਹਾ ਅਸੀਂ ਐਕਸਟਰਾ, ਚਲੋ ਜਦ ਵੀ ਆਓ ਕਸਟਮਰ ਦਾ ਐਡਜਸਟਮੈਂਟ ਹੋ ਜਾਂਦੀ ਆ।
ਹੂੰ, ਉਦਾਂ ਨਹੀਂ
ਬਾਕੀ ਇਹ ਫੈਂਸੀ ਸੀਸੀਆਂ ਜੇ ਤੁਹਾਨੂੰ ਪਾ ਕੇ ਦਿੱਤਾ ਜਾਂਦਾ, ਕੋਈ ਇਸ ਤੋਂ ਐਕਸਟਰਾ ਪੈਸਾ ਨਹੀਂ ਲਿੱਤਾ ਜਾਂਦਾ ਇਹਦਾ।
ਇਹਦਾ ਇੱਤਰ ਹੋ ਗਏ ਜਿਵੇਂ ਜੀ, ਤੇ ਇੱਕ ਆਹ ਚੀਜ਼ ਹੁੰਦੀ ਆ ਆਪਣੀ ਧੂਏ ਵਾਲੀਆਂ ਆ ਕੇ ਆਈਟਮਾਂ, ਇਹ ਕਿਵੇਂ ਹੁੰਦੀਆਂ?
ਹਾਂਜੀ, ਇਹ ਸਰ ਇਹ ਤੁਹਾਡੇ ਘਰ ਦੇ ਵਿੱਚ ਕਈ ਵਾਰ ਨਾ ਆਪਣੇ ਕੀ ਹੁੰਦਾ, ਆਪਾਂ ਕੰਮ ਬਹੁਤ ਕਰਦੇ ਆ, ਪੈਸਾ ਕਮਾ ਕੇ ਲੈ ਕੇ ਆਉਣੇ ਆ ਨਾ, ਨੈਗੇਟਿਵਿਟੀ ਹੋ ਜਾਂਦੀ ਆ, ਇਹ ਤੁਹਾਡਾ ਘਰ ਮਹਿਕਣ ਲਾ ਦਿੰਦਾ।
ਹੂੰ, ਐਕਟੀਵਿਟੀ ਹੋਏ।
ਠੀਕ ਹੈ, ਇਹ ਬਖੂ ਇਹ ਆਹ ਚੀਜ਼ 'ਚ ਚੱਲੂਗਾ ਸਰ।
ਠੀਕ ਹੈ ਜੀ। ਇਹ ਰੂਮ ਲਈ ਆ ਗਏ ਜਾਣੀ ਕਿ ਅੱਛਾ, ਇਹ ਵੀ ਇਹਦੇ ਵਿੱਚ ਕੰਮ ਆਉਂਦਾ।
ਠੀਕ ਹੈ, ਇਹ ਦੇਖੋ, ਇਹ ਇਕੱਲਾ ਇਸ ਟਾਈਮ ਲੈਂਪ ਚੱਲ ਰਿਹਾ, ਉਸ ਤੋਂ ਬਾਅਦ ਇਹ 'ਚ ਸੁੱਚ ਚੱਕ ਦੇਣੀ ਆ, ਰੈੱਡ ਬੱਤੀ ਚੱਲ ਵੀ ਹੀਟ ਦੇਣ ਲੱਗ ਗਿਆ।
ਹੂੰ। ਹੀਟ ਦੇ ਲੱਗਾ।
ਇਹਦੇ ਉੱਤੇ ਤੁਸੀਂ ਇੱਕ ਆ ਦੇਖੋ, ਮੈਂ ਤੁਹਾਨੂੰ ਦਿਖਾਉਣਾ, ਜੋ ਨੇੜੇ ਨੂੰ ਦਿਖਾ ਦੇ ਵੀ ਮਿੱਤਰਾ, ਆ ਦੇਖੋ, ਇੱਕ ਗੋਲੀ ਰੱਖ ਦੇਣੀ ਆ ਸਰ ਇਹ।
ਹੂੰ। ਹਾਂ,
ਠੀਕ ਹੈ, ਇਹਦੇ ਉੱਪਰ ਚੱਲੂ, ਇਹ ਧੂੰਆਂ ਮਹਿਕਣ ਲੱਗ ਗਏ, ਤੁਹਾਡੇ ਗੁਆਂਢੀ ਵੀ ਪੁੱਛਣਗੇ ਵੀ ਤੁਹਾਡੇ ਘਰ ਲਾਇਆ ਕੀ ਹੋਇਆ।
ਵੀ ਲਾਇਆ ਕੀ ਹੋਇਆ? ਹਾਂ, ਸਹੀ ਗੱਲ ਹੈ, ਲੈਪਟਾਪ।
ਦੇਖੋ ਲਫਟ ਦੇਖੋ, ਇਹ ਚੀਜ਼ ਆ, ਇਹ ਤੁਹਾਨੂੰ ਆਪਣੇ ਆਪ ਮਹਿਕ ਦੇਣੀ ਆ ਸਰ ਇਹ ਚੀਜ਼ ਨੇ। ਤੇ ਪੰਡਤ ਫਰੈਗਨੈਂਸ ਪਾਰਲਰ ਮਲੇਰਕੋਟਲਾ ਤੋਂ ਹੀ ਮਿਲਣਗੀਆਂ ਆਈਟਮਾਂ ਤੁਹਾਨੂੰ, ਨਾ ਕਿ ਕਿਤੋਂ ਹੋਰ ਮਿਲਣਗੀਆਂ।
ਠੀਕ ਆ। ਹੂੰ।
ਤੇ ਸਾਡੇ ਜਿਹੜੇ ਪ੍ਰੋਡਕਟ ਨੇ, ਇਹਨਾਂ ਦੀ ਜਿਹੜੀ ਲਾਈਫ ਆ ਲੰਬੀ ਆ, ਲੌਂਗ ਆ।
ਠੀਕ ਆ। ਹਾਂ, ਠੀਕ ਆ।
ਮੰਨ ਲਓ ਤੁਸੀਂ ਸਵੇਰੇ ਇੱਤਰ ਲਾ ਲਿਆ ਆਪਣਾ ਨਾ, ਦੇਖੋ ਇਦਾਂ ਤੁਸੀਂ ਇੱਤਰ ਲਾਇਆ, ਇਦਾਂ ਕਰਿਆ, ਇਦਾਂ ਲਾਓ, ਇਹਦੇ ਨਾਲ ਤੁਹਾਨੂੰ ਬੈਨੀਫਿਟ ਵੀ ਮਿਲਣਾ, ਸੁੱਕਰ ਸਟਰੋਂਗ ਹੋਊਗਾ ਤੁਹਾਡਾ, ਤੁਹਾਡਾ ਕੰਮਕਾਰ ਵਧੀਆ ਚੱਲੂ, ਤੁਹਾਡੇ ਪੈਸਾ ਖੜਨ ਲੱਗ ਜਾਊਗਾ ਘਰੇ।
ਹੂੰ। ਹੂੰ। ਹਾਂ।
ਠੀਕ ਹੈ, ਤੇ ਇਹਦੇ ਵਿੱਚ ਤੁਹਾਨੂੰ ਬਾਹਰ ਅੰਦਰ ਜਾਓਗੇ, ਅਗਲਾ ਪੁੱਛੂਗਾ ਵੀ ਬਾਕੀ ਹੈ।
ਹੂੰ।
ਤੇ ਸ਼ਾਮ ਤੱਕ ਬਾਰਾਂ ਘੰਟੇ ਤਾਂ ਮੇਰੀ ਗਰੰਟੀ ਆ, ਬਾਰਾਂ ਘੰਟੇ।
ਹਾਂ। ਅੱਛਾ ਜੀ, ਬਹੁਤ ਹੁੰਦਾ ਬਾਰਾਂ ਘੰਟੇ ਦੇਖਿਆ ਜਾਵੇ।
ਹਾਂ, ਜਿਸ ਆਹ ਟਾਈਮ ਮੇਰੀ ਆਹ ਮੌਸਮ ਦੀ ਗੱਲ ਕਰ ਰਿਹਾ, ਗਰਮੀ 'ਚ ਬਾਰਾਂ ਘੰਟੇ।
ਹਾਂ, ਗਰਮੀ ਆ ਬਹੁਤ ਹਨਾ। ਹਾਂ,
ਪਰ ਤੁਸੀਂ ਇੱਕ ਸੀਸੀ ਲਓ, ਆਪਣੀ ਜੇਬ 'ਚ ਹੀ ਰੱਖੋ ਯਾਰ, ਜਦ ਮਰਜ਼ੀ ਦੋ ਘੰਟੇ ਬਾਅਦ ਮਾੜੇ ਲਾ ਕੇ ਲਾ ਲਿਆ, ਮੁੱਕਣੀ ਨਹੀਂ ਹੈਗੀ ਛੇਤੀ।
ਸਹੀ ਹੈ। ਇਹ ਕਿਹੜਾ ਮੁੱਕਣੀ ਆ, ਮੈਨੂੰ ਲੱਗਦਾ ਮਾੜਾ ਮਾੜਾ ਲਾ ਦੇਣਾ ਇਹ। ਹਾਂ।
ਤੁਸੀਂ ਹੁਣ ਇੱਕੋ ਇਤਨੇ ਸਾਡੇ ਕੋਲ ਦੇਖੋ, ਜਿਵੇਂ ਮੈਗਨੇਟ ਆ, ਕਿੰਨਾ ਲੋਕ ਪਸੰਦ ਕਰ ਰਹੇ ਨੇ ਨਾ ਮੈਗਨੇਟ ਦਾ ਪਰਫਿਊਮ, ਪਾਸਪੋਰਟ, ਉਹ ਸਾਰੇ ਫਲੇਵਰ ਸਾਡੇ ਕੋਲ ਇਤਰ 'ਚ ਆ ਰਹੇ ਨੇ ਸਰ।
ਹੂੰ। ਅੱਛਾ ਜੀ। ਹਾਂ ਹਾਂ। ਅੱਛਾ ਜੀ।
ਮੈਗਨੇਟ ਵੀ ਆ ਰਿਹਾ, ਤੇ ਇੱਕ ਮੇਰਾ ਸਪੈਸ਼ਲ ਆ ਰਿਹਾ ਡਿਫੈਂਡਰ ਨਾ, ਲਫੰਡ ਡਿਫੈਂਡਰ ਆ ਮੇਰੇ ਖਿਆਲ 'ਚ, ਉਹਦਾ ਨਾਮ ਮੇਰੇ ਧਿਆਨ 'ਚ ਨਹੀਂ, ਇੱਦਾਂ ਦਾ ਕੋਈ ਨਾਮ, ਉਹ ਆ ਗਿਆ।
ਡਿਫੈਂਡਰ। ਹਾਂ, ਆ ਜਾਊਗਾ। ਹਾਂਜੀ।
ਠੀਕ ਹੈ, ਅਮਰਗੜ੍ਹ ਪਹੁੰਚ ਕੇ ਉਰੇ ਆਏ ਨੇ, ਮੈਂ ਇਕੱਠੇ ਹੀ ਉਹ ਪੰਜ ਲੀਟਰ ਮੰਗਾ ਲਿਆ, ਮੈਂ ਚੱਲਣ ਦੇ ਕੰਮ ਕਿਉਂ, ਉਹਦੀ ਮੈਨੂੰ ਖੁਸ਼ਬੂ ਬਹੁਤ ਪਸੰਦ ਆ।
ਹੂੰ। ਅੱਛਾ, ਠੀਕ ਆ।
ਠੀਕ ਆ, ਉਹ ਦੇਖੋ ਤੁਹਾਡੇ ਸਾਹਮਣੇ ਜਿੰਨੇ ਵੀ ਇਹਦੇ ਦੇਖ ਰਹੇ ਨੇ, ਇਹ ਲੈ ਕੇ ਜਾਣਗੇ, ਉਹਦੀ ਇੱਕ ਅੱਡੀ ਬ੍ਰਾਂਡ ਬਣ ਜਾਣਾ ਪੰਡਤ ਇੱਤਰ ਦਾ।
ਹੂੰ।
ਠੀਕ ਹੈ,
ਹੁਣ ਆਈਏ ਕਿੱਥੇ ਆਪਾਂ ਜੀ, ਇਹ ਦੱਸੀਏ ਵੀ ਕਿ ਆਪਾਂ ਇਹਨੂੰ।
ਆਇਓ ਮਲੇਰਕੋਟਲੇ ਪੰਡ ਲਾੜੇ। ਇਹ ਤੋਂ ਪਹਿਲਾਂ ਇੱਕ ਚੀਜ਼ ਹੋਰ ਦੱਸਦਾ ਮੈਂ ਤੁਹਾਨੂੰ।
ਹਾਂ ਜੀ।
ਇੱਕ ਆਹ ਚੀਜ਼ ਹੈ ਜੀ, ਲੇਡੀ ਨੂੰ ਪ੍ਰੋਬਲਮ ਬਹੁਤ ਹੁੰਦੀ, ਗੱਡੀ 'ਚ ਤੇਲ ਚੜ੍ਹਦਾ ਹੋਵੇ, ਧੂੰਆਂ ਚੜ੍ਹਦਾ ਹੋਵੇ, ਹੈ ਨਾ।
ਹਾਂ, ਬਹੁਤ ਜ਼ਿਆਦਾ, ਬਹੁਤ ਬੰਦਿਆਂ ਨੂੰ ਵੀ ਬਹੁਤ ਨੂੰ ਹੈਗੀ ਹੈ ਜੀ।
ਆਹ ਚੀਜ਼ ਤੁਸੀਂ ਦੇਖ ਰਹੇ, ਹਾਂਜੀ, ਇਹਨੂੰ ਤੁਸੀਂ ਆਪਣੀ ਗੱਡੀ ਟੰਗ ਲੈਣਾ, ਇਹਦੇ ਵਿੱਚ ਤੁਹਾਨੂੰ ਜਿੰਨੀਆਂ ਫਰੈਗਨੈਂਸਾਂ ਪਈਆਂ ਨੇ, ਜਿਹੜੀ ਤੁਸੀਂ ਇਹਨੂੰ ਹੱਥ ਲਾਓਗੇ, ਜਿਹੜੀ ਤੁਹਾਨੂੰ ਪਸੰਦ ਆ, ਇਹਦੇ ਵਿੱਚ ਤੁਹਾਨੂੰ ਅਸੀਂ ਪਾ ਕੇ ਦੇਣਾ ਜੀ।
ਹਾਂ। ਹਾਂ। ਹੂੰ। ਇਹ ਕਿੰਨੇ ਮਿਲਦੀ ਹੁੰਦੀ ਹੈ ਪੰਡਿਤ ਜੀ?
ਇਹ ਦਸ ਐਮ ਐਲ ਦੀ ਹੁੰਦੀ ਹੈ, ਤਾਂ ਸਿੱਧਾ ਹਿਸਾਬ ਆ ਜੀ, ਕੋਈ ਛੇ ਐਮ ਐਲ, ਸੱਤ ਐਮ ਐਲ, ਇਹ ਛੇ ਸੌ ਰੁਪਏ ਦੀ ਆ। ਠੀਕ ਹੈ, ਇਹਦੇ ਵਿੱਚ ਤੁਹਾਨੂੰ ਤੁਹਾਨੂੰ ਇੱਤਰ ਪਾ ਕੇ ਦੇਵਾਂਗੇ।
ਛੇ ਸੌ ਰੁਪਏ ਦੀ, ਕਿੰਨੀ ਮਰਜ਼ੀ ਹੋਵੇ।
ਲੱਕੜ ਆ ਜਿਹੜੀ, ਇਹਨੇ ਇੱਤਰ ਸੋਕ ਜਾਣਾ ਤੇ ਤੁਹਾਡੀ ਗੱਡੀ ਮਹਿਕਣ ਲੱਗ ਜਾਣੀ ਆ, ਤੇ ਜਿਹੜੀ ਉਹ ਮਹਿਕ ਆ ਤੁਹਾਡੇ ਕੱਪੜਿਆਂ ਦੇ ਵਿੱਚ ਸਮਾ ਜਾਣੀ ਆ।
ਹੂੰ। ਠੀਕ ਆ। ਠੀਕ ਹੈ ਜੀ।
ਠੀਕ ਹੈ, ਜਾਂ ਤੁਸੀਂ ਬਾਹਰ ਕਿਤੇ ਨਿਕਲੋ ਗੱਡੀ ਤਾਂ ਤੁਹਾਨੂੰ ਲਫਟ ਆਟੋਮੈਟਿਕ ਆਊਗੀ। ਇਹਦਾ ਬਹੁਤ ਬੈਨੀਫਿਟ ਆ।
ਠੀਕ ਆ।
ਇਸ ਤੋਂ ਇਲਾਵਾ ਜੇਕਰ ਤੁਸੀਂ ਇਹ ਨਹੀਂ ਲੈਣਾ, ਇੱਕ ਸਾਡੇ ਕੋਲ ਫੈਂਸੀ ਆਈਟਮ, ਉਹ ਜਹਾਜ਼ ਦਿਖ ਰਿਹਾ ਨਾ ਤੁਹਾਨੂੰ ਪਿਆ, ਉਹ ਜਹਾਜ਼ ਦੇ ਵਿੱਚ ਵੀ ਇੱਤਰ ਪੈਂਦਾ।
ਹਾਂ ਜੀ। ਹਾਂ। ਹਾਂਜੀ। ਦਿਖਾਈ ਚੱਕ ਕੇ ਮਾੜਾ ਜਿਹਾ, ਚੱਕ ਕੇ ਲਓ ਜੀ।
ਠੀਕ ਹੈ, ਮੇਰਾ ਹੱਥ ਨਹੀਂ ਜਾਣਾ ਯਾਰ ਹੁਣ,
ਇਧਰੋਂ ਚੱਕ ਲੈਣਾ ਮੈਂ ਜੀ। ਬਸ।
ਆਹ ਚੱਕ ਲਾ।
ਲੈ ਵੀ ਦਿਖਾ ਦੀ ਤੁਹਾਨੂੰ ਨਾ।
ਆ ਦੇਖੋ ਇਹਦੇ ਉੱਤੇ ਮੇਰੇ ਡਿਮਾਂਡ ਸਿਰਫ ਮੇਰੇ ਕੋਲ ਦੋ ਪੀਸ ਰਹਿ ਗਏ, ਮੈਂ ਆਰਡਰ ਦਿੱਤਾ ਹੋਇਆ ਪੰਜ ਸੌ ਪੀਸ ਦਾ ਇਕੱਠਾ।
ਮੰਗ ਬਹੁਤ ਹੈ ਚੀਜ਼ ਦੀ। ਅੱਛਾ ਜੀ।
ਆ ਦੇਖੋ ਮੈਂ ਤੁਹਾਨੂੰ ਦਿਖਾ ਦਿੰਦਾ ਨੇੜੇ, ਇੱਦਾਂ ਨਹੀਂ ਚੱਲਣਾ, ਠੀਕ ਹੈ। ਇਹਦੇ ਉੱਤੇ ਹਾਂ, ਇਹਦੇ ਜਿਹੜੇ ਫਰਨੇ ਹੇਠਾਂ ਨੂੰ ਨੇ, ਆਹ ਸੋਲਰ ਲੱਗਿਆ, ਸੋਲਰ ਸੈਟ ਚੱਲਣਾ।
ਹਾਂ, ਧੁੱਪ ਨਾਲ ਚੱਲਣਾ ਇਹ। ਹਾਂ
ਪਰ ਹੁਣ ਅਗਲਾ ਕਹਿੰਦਾ ਇਹਦੇ ਵਿੱਚ ਇੱਤਰ ਦਾ ਕੀ ਬੈਨੀਫਿਟ ਤੁਹਾਨੂੰ ਦਿਖਾਉਣੇ ਆ।
ਹਾਂ
ਇਹ ਤੁਹਾਡੀ ਗੱਡੀ 'ਚ ਲੱਗ ਗਿਆ ਜੀ, ਗੱਡੀ ਤੋਂ ਲੱਗਣ ਤੋਂ ਬਾਅਦ ਦੇ ਵਿੱਚ ਇਹ ਤਾਂ ਤੁਹਾਨੂੰ ਦੇਣੀ ਦੇਣਾ ਸੀ ਜਹਾਜ਼, ਇੱਕ ਤਾਂ ਤੁਹਾਡੀ ਫੈਂਸੀ ਆਈਟਮ ਹੋ ਗਈ, ਇਹਦੇ ਵਿੱਚ ਪੈਣਾ ਇਤਰਾ ਲੱਕੜ 'ਚ, ਇਹ ਲੱਕੜ ਨੇ ਤੁਹਾਡਾ ਇੱਤਰ ਸਾਰਾ ਸੋਖ ਲੈਣਾ ਜੀ।
ਹਾਂ ਹਾਂ। ਅੱਛਾ ਜੀ। ਹੂੰ।
ਉਸ ਤੋਂ ਬਾਅਦ ਵਿੱਚ ਇਹ 'ਚ ਪੁਆਇੰਟ ਦਿੱਤੇ ਹੋਏ ਨੇ, ਜਦ ਇਹ ਹਵਾ ਪੱਖਾ ਘੁੰਮਣਾ ਸੋਲਰ ਨਾਲ, ਧੁੱਪੇ ਚੱਲਣੀ ਤੁਹਾਡੀ ਗੱਡੀ, ਇਹ ਪੂਰੀ ਸਪੀਡ ਤੇ ਘੁੰਮਣਾ, ਠੀਕ ਹੈ।
ਹਾਂ ਹਾਂ ਹਾਂ।
ਹੇਠੋਂ ਇਹਨੇ ਆਪਣੀ ਫਰੈਗਨੈਂਸ ਚੱਕਣੀ, ਤੁਹਾਡੀ ਗੱਡੀ ਛੱਡਣੀ ਹੈ।
ਠੀਕ ਆ। ਇਹ ਕਿੰਨੇ ਰੁਪਏ ਦਾ ਪੰਡਿਤ ਜੀ?
ਇਹ ਜਹਾਜ਼ ਪੰਜ ਸੌ ਰੁਪਏ ਦਾ ਸਰ ਸਿਰਫ, ਠੀਕ ਹੈ।
ਅੱਛਾ ਠੀਕ ਹੈ। ਇਹ ਇੱਤਰ ਵੱਖਰਾ ਮਿਲੂਗਾ।
ਇਤਰ ਵੱਖਰਾ ਮਿਲੂਗਾ, ਇੱਕ ਇਤਰ ਤੁਹਾਨੂੰ ਇਹਨਾਂ ਗਿਫਟ ਮਿਲੂਗਾ, ਠੀਕ ਹੈ, ਬਾਕੀ ਇੱਕ ਤੁਸੀਂ ਵੱਖਰਾ ਲੈ ਸਕਦੇ ਹੋ।
ਠੀਕ ਹੈ। ਹਾਂ, ਜਾਣੀ ਕਿ ਬਾਈ ਹਜ਼ਾਰ ਕੁ ਰੁਪਏ ਦੇ ਜਾਣੀ ਕਿ ਆਪਾਂ ਕੰਬੋ ਬਣਾ ਕੇ ਦੇ ਦਾਂਗੇ।
ਯਾਨੀ ਜੇ ਹਾਂ ਤੁਸੀਂ ਇੱਕ ਤੁਹਾਨੂੰ ਹੋਰ ਦੱਸਦਾ, ਇਹ ਚੀਜ਼ ਵਿੱਚ ਕਿੰਨੇ ਮਰਜ਼ੀ ਇਤਰ ਮਿਕਸ ਕਰ ਲਓ, ਅਲੱਗ-ਅਲੱਗ ਫਲੇਵਰ ਤੁਹਾਨੂੰ ਆਉਣਗੇ।
ਹੂੰ ਹੂੰ।
ਕਿਤੇ ਯਾਰ ਚੀਜ਼ ਗੱਡੀ ਦੇ ਮੂਹਰੇ ਜੇ ਪਈ ਹੋਊਗੀ ਨਾ ਤੁਹਾਡੀ ਡੈਸ਼ਬੋਰਡ ਤੇ ਆਈਟਮ, ਦੇਖੋ ਸਹੀ ਕਿੰਨਾ ਸੋਹਣਾ ਲੱਗ ਰਿਹਾ, ਅਲੱਗ ਹੀ ਤੁਹਾਨੂੰ ਇਤਰ ਨੂੰ ਛੱਡੋ, ਤੁਹਾਨੂੰ ਵੈਸੇ ਹੀ ਅਗਲਾ ਕੋਈ ਵਾਕਈ ਯਾਰ ਕੋਈ ਚੀਜ਼ ਸਾਡੇ ਕੋਲ ਹੈਗੀ, ਅਸੀਂ ਪੰਡਤ ਕੋਲ ਲੈ ਕੇ ਆਏ, ਜੇ ਅਲੱਗ-ਅਲੱਗ ਕਲਰ ਨੇ ਆ ਪਿਆ ਲਓ, ਹੈਲੀਪੈਡ ਇੱਦਾਂ ਬਹੁਤ ਨੇੜੇ ਤੇ ਇਹਨੇ ਚੱਲਣਾ ਧੁੱਪ ਨਾਲ, ਗੱਡੀ ਤੁਹਾਡੀ ਧੁੱਪੇ ਚੱਲੀ ਖੜੀ ਹੋਈ ਇੱਦਾਂ ਚੱਲਣਾ, ਸੋਲਰ ਲੱਗਿਆ ਇਹਦੇ ਵਿੱਚ ਸਰ।
ਠੀਕ। ਹੂੰ, ਊਂ ਸੋਹਣਾ ਲੱਗੂਗਾ। ਹੂੰ ਹੂੰ ਹੂੰ। ਲੈ ਵੀ ਮਿੱਤਰੋ ਦੇਖ ਸਕਦੇ ਇਹ ਵੀ ਤੁਸੀਂ ਇਹ ਵੀ ਲੈ ਕੇ ਜਾ ਸਕਦੇ ਹੋਗੇ। ਇਹ ਵੀ ਇੱਤਰ ਨਾਲ ਚ- ਚੱਲਦਾ ਹੈ ਨਾ, ਇੱਤਰ ਪੈ ਕੇ।
ਹਾਂ ਮੈਟਲ ਦਾ ਬਣਿਆ ਹੋਇਆ ਸਰ ਸਾਰਾ।
ਇਹ ਆਪਾਂ ਆਨਲਾਈਨ ਜੇ ਕਿਸੇ ਨੇ ਮੰਗਾਉਣਾ ਹੋਵੇ ਪੰਡਿਤ ਜੀ ਕਿਵੇਂ ਦਾ?
ਸਰ ਆਨਲਾਈਨ ਦੀ ਸਾਡੇ ਅਸੀਂ ਤਾਂ ਇਹ ਕਹਿੰਦੇ ਦੇਖੋ ਇੱਧਰ ਤੁਸੀਂ ਉਰੇ ਆਓ, ਲਾਓ, ਆਪਣੀ ਫਰੈਗਨੈਂਸ ਪਸੰਦ ਕਰੋ, ਉਸ ਤੋਂ ਬਾਅਦ ਆਨਲਾਈਨ ਮੰਗਾਓ, ਜਿਹੜੀ ਮੇਨ ਗੱਲ ਆ ਨਾ।
ਹਾਂ ਹਾਂ। ਠੀਕ ਆ, ਸਹੀ ਗੱਲ ਆ ਨਾ।
ਹੁਣ ਮੈਂ ਇੱਥੋਂ ਆਨਲਾਈਨ ਭੇਜ ਦਿੰਦਾ, ਫਰੈਗਨੈਂਸ ਨਾ ਪਸੰਦ ਆਵੇ, ਉਹਦਾ ਫਾਇਦਾ ਕੀ ਆ?
ਪਸੰਦ ਆਵੇ ਨਾ, ਬਾਅਦ ਚ ਸਵਾਦ ਹੀ ਆ।
ਤੁਸੀਂ ਕੇਰਾ ਮੈਨੂੰ ਉਰੇ ਵਿਜ਼ਿਟ ਕਰੋ ਇੱਕ ਵਾਰ, ਉਸ ਤੋਂ ਬਾਅਦ ਤੁਹਾਡੀ ਫਰੈਗਨੈਂਸ ਤੁਹਾਡੇ ਪਸੰਦ ਹੋਊਗੀ, ਫਿਰ ਮੈਨੂੰ ਕਾਲ ਕਰੋ, ਪੰਡਿਤ ਜੀ ਆਹ ਫਰੈਗਨੈਂਸ ਚਾਹੀਦੀ ਆ, ਅਸੀਂ ਲੈ ਕੇ ਉਹ ਫਿਰ ਭੇਜ ਦਿਆ ਕਰਾਂਗੇ ਆਨਲਾਈਨ।
ਹੂੰ।
ਆਪਾਂ ਕਿਹਦਾ ਪੈਸਾ ਖਰਾਬ ਨਹੀਂ ਕਰਨਾ, ਠੀਕ ਹੈ।
ਸਹੀ ਗੱਲ।
ਹੁਣ ਮੈਂ ਇੱਥੋਂ ਅਗਲੇ ਆਪਦੀ ਪਸੰਦ ਨਾਲ ਭੇਜ ਦੂੰ, ਅਗਲੇ ਦੇ ਪਸੰਦ ਨਾ ਆਵੇ, ਉਹਦਾ ਕੋਈ ਫਾਇਦਾ ਨਹੀਂ ਹੈਗਾ ਵੀਰੇ, ਠੀਕ ਹੈ।
ਹਾਂ, ਲੈ ਵੀ ਮਿੱਤਰੋ ਆ ਜਾਓ ਸ਼ਹਿਰ ਮਲੇਰਕੋਟਲੇ, ਰਾਜੇ ਦਾ ਬਾਗ, ਪੰਡਿਤ ਜੀ ਦੇ ਕੋਲੇ, ਤੇ ਇਹਦੇ ਵਿੱਚੋਂ ਕੋਈ ਵੀ ਖੁਸ਼ਬੂ ਤੁਸੀਂ ਲੈ ਕੇ ਜਾ ਸਕਦੇ। ਨਾਲ ਨਾਲ ਪੰਡਿਤ ਜੀ ਦਾ ਕੰਮ ਆ ਜੀ ਲਾਟਰੀਆਂ ਦਾ ਨਾ, ਤੇ ਲਾਟਰੀ ਵੀ ਤੁਸੀਂ ਲੈ ਕੇ ਜਾ ਸਕਦੇ ਹੋਗੇ।
ਲਾਟਰੀ ਦਾ ਕੰਮ ਨਾਲ ਹੀ ਤੁਸੀਂ ਯਾਰ ਦੇਖੋ ਮੇਰੇ ਕੋਲ ਦੋ ਹਜ਼ਾਰ, ਪੱਚੀ ਸੌ, ਤਿੰਨ ਹਜ਼ਾਰ ਦੀ ਟਿਕਟ ਪਾਉਣੇ ਹੋ, ਪੰਜ ਸੌ ਦੀ ਟਿਕਟ ਪਾਉਣੇ ਹੋ, ਇੱਕ ਕੀ ਤੁਸੀਂ ਆਪਣੇ ਘਰ ਦੇ ਵਿੱਚ ਪੈਸਾ ਟਿਕਾਉਣ ਲਈ ਤੁਹਾਡੇ ਘਰ ਦੇ ਵਿੱਚ ਜਾਂ ਬਰਕਤ ਪੈਂਦੀ ਆ, ਆਪਾਂ ਧੂਪ ਬੱਤੀ ਕਰਦੇ, ਨੈਗੇਟਿਵਿਟੀ ਖਤਮ ਕਰਨ ਲਈ ਇੱਕ ਤਿੰਨ ਸੌ ਵਾਲੀ ਸੀਸੀ ਨਹੀਂ ਲਿਆ ਸਕਦੇ?
ਹਾਂਜੀ ਹਾਂਜੀ। ਹੂੰ ਹੂੰ ਹੂੰ। ਸਹੀ ਗੱਲ ਹੈ ਜੀ,
ਤੁਹਾਨੂੰ ਇਹ ਨਹੀਂ ਪਤਾ ਇਹ ਸੀਸੀ ਨਾਲ ਹੀ ਤੁਹਾਨੂੰ ਘਰੇ ਢਾਈ ਕਰੋੜ ਦੇ ਦਈਏ, ਠੀਕ ਹੈ।
ਕੁਛ ਵੀ ਹੋ ਸਕਦਾ।
ਲਸਮੀ ਇਹ ਚੀਜ਼ ਆ।
ਆ ਜਾਓ ਬਾਈ, ਬਾਕੀ ਸਕਰੀਨ ਦੇ ਉੱਪਰ ਨੰਬਰ ਹੈਗੇ ਨੇ, ਜਾਣਕਾਰੀ ਲੈ ਲਓ ਤੇ ਆ ਜਾਓ ਰਾਜੇ ਦਾ ਬਾਗ, ਸ਼ਹਿਰ ਮਲੇਰਕੋਟਲਾ, ਪੰਡਿਤ ਜੀ। ਧੰਨਵਾਦ ਪੰਡਿਤ ਜੀ।
ਓਕੇ ਸਤਿ ਸ਼੍ਰੀ ਅਕਾਲ।